ਸਤਿ ਸ਼੍ਰੀ ਅਕਾਲ ਦੋਸਤੋ। ਕਈ ਵਾਰੀ ਜ਼ਿੰਦਗੀ ਦੇ ਹਾਲਾਤ ਕਿਸੇ ਨੂੰ ਵੀ ਮਜਬੂਰ ਕਰ ਸਕਦੇ ਨੇ, ਪਰ ਜੋ ਸੰਘਰਸ਼ ਕਰਦੇ ਨੇ ਉਹੀ ਇਤਿਹਾਸ ਬਣਾਉਂਦੇ ਨੇ। Raula Punjab ਤੇ ਤੁਹਾਡਾ ਸਵਾਗਤ ਹੈ। ਅਸੀਂ ਅੱਜ ਲੈ ਕੇ ਆਏ ਹਾਂ ਪਾਲ ਸਿੰਘ ਸਮਾਉ ਦੀ ਅਣਖੀ ਕਹਾਣੀ। ਉਹ ਹੈ ਜੋ ਇੱਕ ਸਮੇਂ ਗਰੀਬੀ ਅਤੇ ਤਕਲੀਫਾਂ ਵਿੱਚ ਵਿਆਪਤ ਸੀ, ਪਰ ਅੱਜ ਬੋਲੀਆਂ ਦਾ ਬਾਦਸ਼ਾਹ ਕਹਾਉਂਦਾ ਹੈ। ਸਮਾਉ ਪਿੰਡ, ਜੋ ਕਿ ਭਿੱਖੀ ਪਿੰਡ ਦੇ ਕੋਲ ਸਥਿਤ ਹੈ, ਉਹ ਹੈ ਮਿੱਟੀ ਜੋ ਸੁੱਚਾ ਸੂਰਮਾ ਵਰਗੇ ਬਹਾਦਰਾਂ ਦੀ ਜਨਮ ਭੂਮੀ ਰਹੀ। ਉੱਥੇ ਹੀ ਪਾਲ ਸਿੰਘ ਸਮਾਉ ਨੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕੀਤੀ, ਪਰ ਉਸ ਦੀ ਕਿਸਮਤ ਵੱਖਰੀ ਸੀ। ਇਹ ਕਹਾਣੀ ਇੱਕ ਸਰਵਾਈਵਰ ਦੀ ਹੈ, ਜਿਸ ਨੇ ਕਿਸਮਤ ਦੇ ਹਾਲਾਤਾਂ ਨਾਲ ਲੜ ਕੇ ਆਪਣੀ ਪਹਿਚਾਣ ਬਣਾਈ। ਪਾਲ ਸਿੰਘ ਦਾ ਜਨਮ ਬਹੁਤ ਹੀ ਆਮ ਪਰਿਵਾਰ ਵਿੱਚ ਹੋਇਆ। ਜਨਮ ਮਗਰੋਂ ਕੁਝ ਸਮੇਂ ਹੀ ਹੋਇਆ ਸੀ ਕਿ ਉਸ ਦੀ ਮਾਂ ਚੱਲ ਵਸੀ। ਪਰਿਵਾਰਕ ਹਾਲਾਤ ਪਹਿਲਾਂ ਹੀ ਨਾਜ਼ੁਕ ਸਨ ਤੇ ਮਾਂ ਦੀ ਗੁੰਮਸ਼ੁਦਾ ਠੰਡ ਨੇ ਪਾਲ ਸਿੰਘ ਨੂੰ ਇਕੱਲਾ ਕਰ ਦਿੱਤਾ। ਉਸ ਦਾ ਪਿਤਾ ਦੁਬਾਰਾ ਵਿਆਹ ਕਰਵਾ ਲੈਂਦਾ ਹੈ, ਪਰ ਨਵੀਂ ਮਾਂ ਕੋਲ ਉਸ ਲਈ ਮਮਤਾ ਦੀ ਥਾਂ ਤਿਰਸਕਾਰ ਸੀ। ਉਹ ਘਰ ਵਿੱਚ ਹੋ ਕੇ ਵੀ ਬੇਗਾਨਾ ਸੀ। ਕਿਸੇ ਨੇ ਵੀ ਉਸ ਦੇ ਦੁੱਖ ਨਹੀਂ ਵੇਖੇ। ਉਹ ਜੁਆਇੰਟ ਫੈਮਿਲੀ ਵਿੱਚ ਹੁੰਦੇ ਹੋਏ ਵੀ ਇਕੱਲਾ ਸੀ। ਜਦ ਪਾਲ ਸਿੰਘ ਪੜ੍ਹਨ ਜਾਂਦਾ, ਉਹ ਸਿਰਫ ਕਿਤਾਬਾਂ ਹੀ ਨਹੀਂ, ਸੰਗੀਤ ਤੇ ਬੋਲੀਆਂ ਵੀ ਆਪਣੇ ਨਾਲ ਲੈ ਜਾਂਦਾ। ਜਦ ਤੱਕ ਸਿੱਖਦੇ ਸਿੱਖਦੇ ਉਹ ਬੋਲੀਆਂ ਗਾਉਂਦਾ। ਜੀਵਨ ਨੇ ਉਸ ਨੂੰ ਇਕੱਲਾ ਕਰ ਦਿੱਤਾ, ਪਰ ਉਹਨਾਂ ਬੋਲੀਆਂ ਨੇ ਉਸ ਨੂੰ ਕਦੇ ਹਾਰਨ ਨਹੀਂ ਦਿੱਤਾ। ਬੁਢਲਾਡਾ ਗੁਰੂ ਨਾਨਕ ਕਾਲਜ ਤੱਕ ਜਾਣ ਲਈ ਉਸ ਕੋਲ ਪੈਸੇ ਨਹੀਂ ਹੁੰਦੇ ਸਨ, ਪਰ ਹੌਸਲਾ ਬੇਅੰਤ ਸੀ। ਰੋਜ਼ ਅਠਾਰਾਂ ਕਿਲੋਮੀਟਰ ਤੁਰ ਕੇ ਪਹੁੰਚਦਾ, ਸਿਰਫ ਪੜ੍ਹਨ ਲਈ ਨਹੀਂ ਬਲਕਿ ਸੰਗੀਤ ਅਤੇ ਲਿਖਣ ਦੀ ਲਾਲਸਾ ਵੀ ਨਾਲ ਲੈ ਜਾਂਦਾ। ਉਸ ਦਾ ਮਨ ਸਿਰਫ ਕਿਤਾਬਾਂ ਤੱਕ ਸੀਮਿਤ ਨਹੀਂ ਸੀ। ਉਹ ਬੋਲੀਆਂ ਲਿਖਣ, ਗਾਉਣ ਅਤੇ ਲੋਕ ਵਿਰਸੇ ਨੂੰ ਸੰਭਾਲਣ ਵਿੱਚ ਵਿਸ਼ਵਾਸ ਰੱਖਦਾ ਸੀ। ਹਾਲਾਤਾਂ ਨੇ ਉਸ ਨੂੰ ਝੁਕਾਇਆ, ਪਰ ਉਹ ਟੁੱਟਿਆ ਨਹੀਂ। ਕਾਲਜ ਵਿੱਚ ਪੜ੍ਹਦੇ ਹੋਏ ਪਾਲ ਸਿੰਘ ਨੇ ਆਪਣੇ ਸ਼ਬਦਾਂ ਨੂੰ ਬੋਲੀਆਂ ਵਿੱਚ ਪਰੋਣਾ ਸ਼ੁਰੂ ਕਰ ਦਿੱਤਾ। ਸਧਾਰਨ ਬਚਪਨ ਵਾਲਾ ਇਹ ਨੌਜਵਾਨ ਹੁਣ ਲੋਕ ਗਾਇਕੀ ਵਿੱਚ ਆਪਣੀ ਪਹਿਚਾਣ ਬਣਾਉਣ ਲੱਗਾ। ਬੋਲੀਆਂ ਦਾ ਬਾਦਸ਼ਾਹ ਬਣਨ ਤੱਕ ਦਾ ਇਹ ਸਫ਼ਰ ਆਸਾਨ ਨਹੀਂ ਸੀ। ਕਈ ਵਾਰੀ ਉਸ ਦਾ ਮਜ਼ਾਕ ਉਡਾਇਆ ਜਾਂਦਾ, ਬੋਲੀਆਂ ਗਾ ਕੇ ਕੀ ਲੈਣਾ, ਇਹਨਾਂ 'ਚੋਂ ਰੋਟੀ ਨਹੀਂ ਬਣਦੀ, ਪਰ ਉਸਨੇ ਕਦੇ ਵੀ ਹਾਰ ਨਹੀਂ ਮੰਨੀ। ਅੱਜ ਪਾਲ ਸਿੰਘ ਸਮਾਉ ਸਿਰਫ ਇੱਕ ਆਮ ਨਹੀਂ ਬਲਕਿ ਪੰਜਾਬੀ ਲੋਕ ਕਲਾ ਅਤੇ ਬੋਲੀਆਂ ਦਾ ਆਈਕੋਨ ਬਣ ਚੁੱਕਾ ਹੈ। ਉਸ ਦੀ ਹਰ ਬੋਲੀ ਵਿੱਚ ਇੱਕ ਦਰਦ, ਇੱਕ ਕਹਾਣੀ, ਇੱਕ ਜ਼ਿੰਦਗੀ ਦੀ ਝਲਕ ਹੈ। ਉਸਨੇ ਆਪਣੀ ਤਕਦੀਰ ਆਪਣੇ ਹੱਥੀਂ ਲਿਖੀ। ਜੋ ਕਦੇ ਅਠਾਰਾਂ ਕਿਲੋਮੀਟਰ ਤੁਰ ਕੇ ਸਿੱਖਣ ਜਾਂਦਾ ਸੀ, ਅੱਜ ਉਹਦੇ ਬੋਲੀਆਂ ਦੇ ਸਿਖਰ ਤੱਕ ਪਹੁੰਚ ਚੁੱਕਿਆ ਹੈ। ਪਾਲ ਸਿੰਘ ਦੀ ਕਹਾਣੀ ਸਾਨੂੰ ਦੱਸਦੀ ਹੈ ਕਿ ਕਿਸਮਤ ਹਮੇਸ਼ਾ ਤੁਹਾਡੇ ਹੱਕ ਵਿੱਚ ਨਹੀਂ ਹੁੰਦੀ, ਪਰ ਤੁਸੀਂ ਉਹਨੂੰ ਬਦਲ ਸਕਦੇ ਹੋ। ਹੌਸਲਾ, ਸੰਘਰਸ਼ ਤੇ ਆਪਣੇ ਸੁਪਨਿਆਂ ਤੇ ਵਿਸ਼ਵਾਸ ਤੁਹਾਨੂੰ ਮੰਜ਼ਿਲ ਤੱਕ ਪਹੁੰਚਾ ਸਕਦਾ ਹੈ। ਜੇਕਰ ਤੁਸੀਂ ਲੋਕਾਂ ਦੀ ਹੱਸ ਲਈ ਹਾਰ ਜਾਓਗੇ ਤਾਂ ਤੁਸੀਂ ਕਦੇ ਨਹੀਂ ਵਧੋਗੇ। ਕੀ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਪਾਲ ਸਿੰਘ ਨੇ ਆਪਣਾ ਪਹਿਲਾ ਵੱਡਾ ਮੌਕਾ ਕਿਵੇਂ ਲੱਭਿਆ? ਕਿਸ ਨੇ ਉਸ ਨੂੰ ਪਹਿਲੀ ਵਾਰ ਸਟੇਜ ਤੇ ਲਿਆ? ਕਿਹੜੀ ਬੋਲੀ ਨੇ ਉਸ ਨੂੰ ਬੋਲੀਆਂ ਦਾ ਬਾਦਸ਼ਾਹ ਬਣਾਇਆ? ਇਸ ਦੀ ਅੱਗੇ ਦੀ ਕਹਾਣੀ ਦੇਖਣ ਲਈ Raula Punjab ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਘੰਟੀ ਵਾਲਾ ਬਟਨ ਦਬਾਓ ਤਾਂ ਜੋ ਤੁਸੀਂ ਅੱਗੇ ਦੀ ਵੀਡੀਓ ਮਿਸ ਨਾ ਕਰ ਸਕੋ। ਸਤਿ ਸ਼੍ਰੀ ਅਕਾਲ ਦੋਸਤੋ।